ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬੰਟਿਆਂ ਬਾਰੇ, ਗੋਲੀਆਂ ਬਾਰੇ। ਬੰਟੇ ਮਿੱਟੀ ਨਾਲ ਖੇਡਣ ਵਾਲਾ ਹਰ ਬੱਚਾ ਬੀਤੇ ਸਮਿਆਂ ਵਿੱਚ ਆਪਣੇ ਹਾਣ ਪਰਮਾਣ ਦੇ ਹਾਣੀਆਂ ਨਾਲ ਬਚਪਨ 'ਚ ਖੇਡਦਾ ਰਿਹਾ ਹੈ। ਬੰਟੇ ਖੇਡਣ ਦੀਆਂ ਵੀ ਕਈ ਖੇਡਾਂ ਹਨ, ਜਿਨ੍ਹਾਂ 'ਚੋਂ ਸਭ ਤੋਂ ਸੌਖੀ ਖੇਡ ਹੈ ਪਿੱਲ ਚੋਟ ਜਾਂ ਪਿੱਲ ਟਕਾ। ਇਸ ਖੇਡ ਨੂੰ ਆਮ ਤੌਰ 'ਤੇ 2 ਤੋਂ 5 ਤੱਕ ਖਿਡਾਰੀ ਖੇਡਦੇ ਹਨ। ਸਭ ਤੋਂ ਪਹਿਲਾਂ ਖੇਡਣ ਵਾਲੇ ਬੱਚੇ ਇਕੱਠੇ ਹੋ ਕੇ 2 ਕੁ ਇੰਚ ਵਿਆਸ ਦਾ ਅਤੇ ਕੋਈ 1-1.5 ਇੰਚ ਡੂੰਘਾ ਟੋਆ ਪੁੱਟਦੇ ਹਨ, ਜਿਸ ਨੂੰ ਖੁੱਤੀ, ਕਈ ਇਲਾਕਿਆਂ 'ਚ ਘੁੱਤੀ ਆਖਿਆ ਜਾਂਦਾ ਹੈ। ਫਿਰ ਸਾਰੇ ਖਿਡਾਰੀ ਇੱਕ ਇੱਕ ਬੰਟਾ ਪਾਉਂਦੇ ਹਨ। ਹਰੇਕ ਖਿਡਾਰੀ ਦੇ ਬੰਟੇ ਦਾ ਰੰਗ ਵੱਖ ਹੁੰਦਾ ਹੈ ਅਤੇ ਕੋਈ ਇੱਕ ਖਿਡਾਰੀ ਆਪਣਾ ਇੱਕ ਪੈਰ ਪਿੱਲ ਦੇ ਉੱਤੇ ਰੱਖ ਕੇ ਅਤੇ ਬੰਟਿਆਂ ਨੂੰ ਆਪਣੇ ਦੋਨਾਂ ਹੱਥਾਂ ਨੂੰ ਖੋਲ੍ਹ ਕੇ, ਆਪਣੇ ਦੋਨਾਂ ਹੱਥਾਂ ਨੂੰ ਖੋਲ ਬਣਾ ਕੇ ਖੜਕਾਉਂਦੇ ਹੋਏ ਕਿਸੇ ਇੱਕ ਪਾਸੇ ਵੱਲ ਸੁੱਟ ਦਿੰਦਾ ਹੈ। ਜਿਸ ਖਿਡਾਰੀ ਦਾ ਬੰਟਾ ਪਿੱਲ ਤੋਂ ਜ਼ਿਆਦਾ ਦੂਰ ਚਲਾ ਜਾਂਦਾ ਹੈ, ਉਹ ਮੀਤੀ ਹੁੰਦਾ ਹੈ। ਮੀਤੀ ਦਾ ਭਾਵ ਉਸ ਦੀ ਵਾਰੀ ਪਹਿਲਾਂ ਹੁੰਦੀ ਹੈ। ਇਸੇ ਤਰ੍ਹਾਂ ਖੁੱਤੀ ਤੋਂ ਦੂਰੀ ਦੇ ਹਿਸਾਬ ਨਾਲ ਦੂਜੀ, ਤੀਜੀ ਅਤੇ ਚੌਥੀ ਵਾਰੀ ਮਿੱਥ ਲਈ ਜਾਂਦੀ ਹੈ। ਸਭ ਤੋਂ ਪਹਿਲਾਂ ਮੀਤੀ ਖਿਡਾਰੀ ਆਪਣੀ ਵਾਰੀ ਚੱਲਦਾ ਹੋਇਆ ਕਿਸੇ ਇੱਕ ਬੰਟੇ 'ਤੇ ਨਿਸ਼ਾਨਾ ਲਗਾਉਂਦਾ ਹੈ। ਜੇਕਰ ਨਿਸ਼ਾਨਾ ਲੱਗ ਜਾਵੇ ਤਾਂ ਫਿਰ ਉਸਨੇ ਆਪਣੇ ਬੰਟੇ ਨੂੰ ਪਿੱਲ 'ਚ ਪਾਉਣਾ ਹੁੰਦਾ ਹੈ। ਨਿਸ਼ਾਨਾ ਇੱਕ ਹੱਥ ਦੇ ਅੰਗੂਠੇ ਨੂੰ ਜ਼ਮੀਨ 'ਤੇ ਰੱਖ ਕੇ ਅਤੇ ਉਸੇ ਹੱਥ ਦੀ ਦੂਜੀ ਉਂਗਲੀ ਦੇ ਮੂਹਰੇ ਦੂਜੇ ਹੱਥ ਦੇ ਸਹਾਰੇ ਰੱਖ ਕੇ ਲਗਾਇਆ ਜਾਂਦਾ ਹੈ।
ਜੇਕਰ ਕਿਸੇ ਬੰਟੇ 'ਤੇ ਨਿਸ਼ਾਨਾ ਨਾ ਲੱਗੇ ਜਾਂ ਨਿਸ਼ਾਨਾ ਲੱਗਣ ਉਪਰੰਤ ਬੰਟਾ ਪਿੱਲ 'ਚ ਨਾ ਪਵੇ ਤਾਂ ਦੂਜੇ ਖਿਡਾਰੀ ਦੀ ਵਾਰੀ ਆ ਜਾਂਦੀ ਹੈ। ਉਹ ਵੀ ਫਿਰ ਇਹੀ ਕਿਰਿਆ ਦੁਹਰਾਉਂਦਾ ਹੈ। ਇਸੇ ਤਰ੍ਹਾਂ ਉਹ ਵੀ ਕਰਦਾ ਹੈ। ਉਹ ਵੀ ਫਿਰ ਇਹੀ ਕਿਰਿਆ ਦੁਹਰਾਉਂਦਾ ਹੈ। ਪਿੱਲ ਪਾਉਣ ਉਪਰੰਤ ਫਿਰ ਉਸੇ ਖਿਡਾਰੀ ਦੀ ਹੀ ਵਾਰੀ ਹੁੰਦੀ ਹੈ। ਹੁਣ ਜਾਂ ਤਾਂ ਕਿਸੇ ਬੰਟੇ 'ਤੇ ਨਿਸ਼ਾਨਾ ਲਗਾ ਸਕਦਾ ਹੈ ਜਾਂ ਫਿਰ ਪਿੱਲ ਦੇ ਨੇੜੇ ਤੇੜੇ ਜਿਹੇ ਰਹਿੰਦਾ ਹੈ ਤਾਂ ਕਿ ਜਦੋਂ ਕੋਈ ਹੋਰ ਖਿਡਾਰੀ ਕਿਸੇ ਬੰਟੇ ਨੂੰ ਨਿਸ਼ਾਨਾ ਲਗਾ ਕੇ ਆਵੇ ਤਾਂ ਖੁੱਤੀ 'ਚ ਬੰਟਾ ਨਾ ਪੈਣ ਦੀ ਸੂਰਤ ਵਿੱਚ ਉਹ ਆਪਣੀ ਵਾਰੀ ਆਉਣ 'ਤੇ ਨਿਸ਼ਾਨਾ ਲਗਾ ਕੇ ਉਸ ਨੂੰ ਦੂਰ ਭਜਾ ਸਕੇ। ਇਸ ਤਰ੍ਹਾਂ ਇਹ ਖੇਡ ਚੱਲਦੀ ਰਹਿੰਦੀ ਹੈ ਅਤੇ ਬੱਚੇ ਨਜ਼ਾਰੇ ਲੁੱਟਦੇ ਰਹਿੰਦੇ ਹਨ। ਸੋ ਇਸ ਤਰ੍ਹਾਂ ਇਹ ਪਿੱਲ ਚੋਟ ਦੀ ਜਿਹੜੀ ਖੇਡ ਹੁੰਦੀ ਸੀ, ਬੱਚੇ ਖੇਡਦੇ ਹੁੰਦੇ ਸੀ। ਸੋ ਇਹ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਆ। ਸੋ ਇਹ ਬੰਟੇ ਕੰਚ ਦੇ ਬਣੇ ਹੁੰਦੇ ਨੇ ਅਤੇ ਪੁਰਾਣੇ ਵੇਲਿਆਂ ਵਿੱਚ ਇਹ ਬੰਟੇ ਹੱਟੀਆਂ ਤੋਂ ਮਿਲ ਜਾਂਦੇ ਸੀ। ਜਿਵੇਂ 1 ਰੁਪਏ ਦੇ 10 ਵੀ ਮਿਲ ਜਾਂਦੇ ਸੀ ਅਤੇ 1 ਰੁਪਏ ਦੇ 15 ਵੀ ਮਿਲ ਜਾਂਦੇ ਸੀ। ਜਿਹੜੇ ਛੋਟੇ ਬੰਟੇ ਹੁੰਦੇ ਸੀ, ਉਹ ਜ਼ਿਆਦਾ ਮਿਲ ਜਾਂਦੇ ਸੀ, ਜਿਹੜੇ ਵੱਡੇ ਬੰਟੇ ਹੁੰਦੇ ਸੀ, ਉਹ ਘੱਟ ਮਿਲਦੇ ਸੀ। ਸੋ ਜਦੋਂ ਚੋਟਾ ਲਾਉਂਦੇ ਸੀ, ਇਸ ਤਰ੍ਹਾਂ ਇਹ ਬੰਟੇ ਫੁੱਟ ਜਾਂਦੇ ਸੀ ਅਤੇ ਬੱਚੇ ਹੋਰ ਹੱਟੀਓਂ ਜਾ ਕੇ ਖਰੀਦ ਲਿਆਉਂਦੇ ਸੀ ਅਤੇ ਆਪਣਾ ਖੇਡ ਕੇ ਮਨ ਪਰਚਾਵਾ ਕਰਦੇ ਸੀ। ਸੋ ਇਹੋ ਜਿਹੀਆਂ ਖੇਡਾਂ ਹੁਣ ਲੁਪਤ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਹੁਣ ਮੋਬਾਇਲ ਦਾ ਜ਼ਮਾਨਾ, ਬੱਚੇ ਮੋਬਾਇਲ ਨਾਲ ਖੇਡਦੇ ਨੇ। ਸੋ ਇਹੋ ਜਿਹੀਆਂ ਖੇਡਾਂ ਨੂੰ ਦੁਬਾਰਾ ਸੁਰਜੀਤ ਕਰਨਾ ਚਾਹੀਦਾ। ਇਹੋ ਜਿਹੀਆਂ ਖੇਡਾਂ ਨਾਲ ਬੱਚਿਆਂ ਦੀ ਵਰਜਿਸ਼ ਵੀ ਹੁੰਦੀ ਹੈ ਅਤੇ ਮਨ ਪਰਚਾਵਾ ਵੀ ਹੋ ਜਾਂਦਾ ਹੈ। ਸੋ ਹੁਣ ਬੱਚੇ ਮੋਬਾਇਲਾਂ ਨਾਲ ਅੰਦਰ ਵੜੇ ਬੈਠੇ ਨੇ।
ਸੋ ਜਿਨ੍ਹਾਂ ਨੂੰ ਕਿ ਬਾਹਰ ਖਿਡਾਉਣ ਦੀ ਲੋੜ ਆ, ਖੁੱਲ੍ਹੇ ਮੈਦਾਨਾਂ ਵਿੱਚ ਬੱਚਿਆਂ ਨੂੰ ਖਿਡਾਉਣ ਦੀ ਲੋੜ ਹੈ, ਤਾਂ ਕਿ ਉਹ ਸਰੀਰਕ ਤੰਦਰੁਸਤੀ ਵੱਲੋਂ ਤੰਦਰੁਸਤ ਹੋ ਸਕਣ ਅਤੇ ਆਪਣੀਆਂ ਇਹੋ ਜਿਹੀਆਂ ਪੁਰਾਤਨ ਖੇਡਾਂ ਨਾਲ ਜੁੜ ਸਕਣ। ਸੋ ਹੁਣ ਕਿਤੇ ਕਿਤੇ ਹੀ ਟਾਵੇਂ ਟਾਵੇਂ ਕਿਤੇ ਦੇਖਣ ਨੂੰ ਮਿਲਦੇ ਨੇ ਜੋ ਬੱਚੇ ਬੰਟਿਆਂ ਨਾਲ ਖੇਡਦੇ ਨੇ। ਬਹੁਤੇ ਤਾਂ ਮੋਬਾਇਲਾਂ ਵਿੱਚ ਰੁੱਝੇ ਹੋਏ ਨੇ। ਸੋ ਸਾਡੇ ਵੇਲਿਆਂ ਵਿੱਚ ਇਹ ਖੇਡ ਬਹੁਤ ਖੇਡੀ ਜਾਂਦੀ ਸੀ ਬੰਟਿਆਂ ਨਾਲ। ਜਿੱਦਾਂ ਛੁੱਟੀ ਹੁੰਦੀ ਤੀ, ਉਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਬੰਟਿਆਂ ਨਾਲ ਖੇਡੀ ਜਾਂਦੇ ਸੀ। ਕਦੇ ਜਿੱਤ ਜਾਂਦੇ ਸੀ, ਕਦੇ ਹਾਰ ਜਾਂਦੇ ਸੀ। ਸੋ ਇਉਂ ਸਿਲਸਿਲਾ ਚੱਲਦਾ ਰਹਿੰਦਾ ਸੀ। ਸੋ ਬਹੁਤ ਹੀ ਵਧੀਆ ਦਿਨ ਤੀ ਉਹ, ਜਦੋਂ ਬੱਚੇ ਇਕੱਠੇ ਹੋ ਕੇ ਗਲੀਆਂ 'ਚ ਜਾਂ ਕਿਤੇ ਖੁੱਲ੍ਹੀਆਂ ਥਾਵਾਂ 'ਤੇ ਖੇਡਦੇ ਹੁੰਦੇ ਸੀ। ਸੋ ਇਹ ਪੁਰਾਣੇ ਵੇਲਿਆਂ ਨੂੰ ਯਾਦ ਕਰਨ ਲਈ ਮੈਂ ਇਹਨਾਂ ਬੰਟਿਆਂ ਨੂੰ ਵੀ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ, ਤਾਂ ਕਿ ਯਾਦਾਂ ਤਾਜ਼ੀਆਂ ਹੋ ਸਕਣ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਆਉਣ ਵਾਲੇ ਬਲੌਗ 'ਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।